ਤੇ ਸ਼ੀਰੇ ਬਾਈ, ਫਿਰ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਹੋਰ ਕਿੱਥੇ ਕਿੱਥੇ ਖੇਡੇ ਹੋ?
ਮੈਂ ਜੀ ਪਹਿਲੀ ਵਾਰ ਸਿੰਘ ਸਭਾ ਬਾਰਕਿੰਗ ਕੰਨਿਓ ਗਿਆ ਜੀ 2006 ਦੇ ਵਿੱਚ। ਮੈਂ ਮੇਰੇ ਨਾਲ ਸੀ ਘੋਨੀ, ਸੁਖਵੀਰ ਸਰਾਵਾਂ ਵਾਲਾ ਜੀ, ਸੇਵਕ ਵੱਢ ਖਾਣਾ ਜੀ ਸਰਾਵਾਂ ਵਾਲਾ।
ਹਾਂਜੀ ਹਾਂਜੀ।
ਅਤੇ ਇੱਕ ਕਾਲੂ ਮੇੜੂ।
ਜੀ।
ਅਤੇ ਇੱਕ ਭਿੰਦਾ ਭਰੋਲੀ ਗਿਆ ਵਾ ਸੀਗਾ ਜੀ। ਪੰਜੇ ਜਣੇ ਜਾਂਦੇ ਸੀ, ਪੰਜ ਪਲੇਅਰ ਜਾਂਦੇ ਸੀਗੇ।
ਜੀ।
ਬਾਰਕਿੰਗ ਕੰਨਿਓ ਖੇਡਿਆ ਜੀ, ਵਧੀਆ ਮੈਚ ਲੱਗੇ ਸਾਡੇ। ਅਤੇ ਉਸ ਤੋਂ ਬਾਅਦ ਮੈਂ ਗਿਆ ਜੀ 2007 ਦੇ ਵਿੱਚ ਕੈਨੇਡਾ ਜੀ। ਮੈਟਰੋ ਵਾਲੇ ਮੈਨੂੰ ਸੱਦਿਆ ਮਿਨਿਸਟਰੀ ਪਰਮਿਟ 'ਤੇ।
ਹਾਂਜੀ।
ਅਤੇ ਵੈਨਕੂਵਰ ਖੇਡਿਆ ਮੈਂ MB international club Calgary ਕੰਨੀਓ ਜੀ।
ਜੀ।
ਉੱਥੇ ਵਧੀਆ ਮੈਂ ਟੋਰਾਂਟੋ ਦਾ ਮੇਰੇ ਦੋ ਕੁ ਮੈਚ ਹੀ ਖੇਡਿਆ ਜੀ, ਬਸ ਕੱਪ ਖੇਡਿਆ। ਪੰਜਾਬ ਕੇਸਰੀ ਕੰਨੀਓ ਟੋਰਾਂਟੋ ਵਾਲਾ ਜੀ।
ਜੀ।
ਉਹੀ ਜਿੱਤੀ ਸਾਡੀ ਟੀਮ।
ਜੀ।
ਉਸ ਤੋਂ ਬਾਅਦ ਜੀ ਫਿਰ ਵੈਨਕੂਵਰ ਮੈਚ ਵਧੀਆ ਲੱਗੇ ਜੀ ਸਾਡੇ। ਆਪਣੇ ਕੈਲਗਰੀ ਕੰਨੀਓ ਖੇਡਿਆ ਜੀ, ਵਧੀਆ ਮੈਂ ਆਪਣੇ ਮੈਚ ਚੰਗੇ ਦਿਖਾਏ ਜੱਫੇ ਜੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ 2008 'ਚ ਇੰਗਲੈਂਡ ਗਏ ਜੀ। ਫਿਰ 9 ਦਾ ਗੈਪ ਪੈ ਗਿਆ ਜੀ, 10 'ਚ ਫਿਰ ਆਪਣੇ ਬੱਬਲ ਵਰਗੇ, ਲੱਭੀ ਨੰਗਲ ਜੀ ਅਤੇ ਗੁਰਜੀਤ ਮੰਗਟ ਵਰਗਿਆਂ ਦੀ ਟੀਮ ਬਣੀ ਜੀ, ਐਬਸਫੋਰਡ ਕਬੱਡੀ ਕਲੱਬ।
ਹਾਂਜੀ।
ਉਹਨਾਂ ਕੰਨੀਓ 2 ਸਾਲ ਲਗਾਤਾਰ ਖੇਡਿਆ ਜੀ ਫਿਰ। ਫਿਰ 2011-12 ਉੱਧਰੋਂ ਖੇਡੇ ਜੀ, 13 'ਚ ਫਿਰ ਮੈਂ ਗਿਆ ਜੀ ਆਪਣੇ, 13 'ਚ ਗਏ ਇੰਗਲੈਂਡ ਜੀ।
ਜੀ।
ਫਿਰ 14 'ਚ ਗਏ ਜੀ ਕੈਨੇਡਾ।
ਹਾਂਜੀ।
ਫਿਰ 16 'ਚ ਗਏ ਕੈਨੇਡਾ ਜੀ।
ਜੀ।
16 ਤੋਂ ਬਾਅਦ ਪਿਛਲੇ ਸਾਲ ਮੈਂ ਯੂਰਪ ਜਾ ਕੇ ਆਇਆ ਜੀ।
ਜੀ।
ਇੱਕ ਵਾਰ ਦੁਬਈ ਜਾ ਕੇ ਆਇਆ ਜੀ 2007 ਦੇ ਵਿੱਚ।
ਵਾਹ ਜੀ ਵਾਹ, ਮਤਲਬ ਪਰਮਾਤਮਾ ਦੀ ਕਿਰਪਾ ਰਹੀ ਹੈ ਉਸ ਤੋਂ ਬਾਅਦ ਤਾਂ ਜੀ। ਤੇ ਬਾਈ, ਤੁਸੀਂ ਬੈਸਟ ਜਾਫੀ ਕਿੰਨੇ ਕੁ ਵਾਰੀ ਬਣੇ ਹੋ ਤੇ ਕੀ ਕੁਝ ਜਿੱਤਿਆ ਹੁਣ ਤੱਕ?
ਬੈਸਟ ਜਾਫੀ ਦਾ ਤਾਂ ਮੈਂ ਆਪਾਂ ਕਹਿ ਦਈਏ ਵੀ ਮੇਰੇ ਅਣਗਿਣਤ ਕੋਈ ਗਿਣੇ ਨਹੀਂ। ਮੈਂ 60 ਦੇ ਤਕਰੀਬਨ ਮੋਟਰਸਾਈਕਲ ਜਿੱਤਿਆ ਜੀ।
ਵਾਹ ਜੀ ਵਾਹ।
ਅਤੇ ਲਾਂਡਰਾਂ ਤੋਂ ਇੱਕ ਟਰੈਕਟਰ ਟਰਾਲਾ ਜਿੱਤਿਆ ਜੀ।
ਵਾਹ ਜੀ ਵਾਹ। ਕਦੋਂ ਜਿੱਤਿਆ ਸੀ ਇਹ?
ਅਤੇ ਆਲਟੋ ਲਾਂਡਰਾਂ 2016 ਦੇ ਵਿੱਚ ਜੀ।
ਹਾਂਜੀ।
ਅਤੇ ਟਰੈਕਟਰ ਟਰਾਲਾ ਜੀ 16 ਦੇ ਵਿੱਚ ਹੀ ਆਲਟੋ ਕਾਰ ਜਿੱਤੀ ਬਛੋਣੇ ਤੋਂ ਜੀ। ਬਾਕੀ 60 ਦੇ ਕਰੀਬ ਮੈਂ ਮੋਟਰਸਾਈਕਲ ਜਿੱਤਿਆ ਜੀ। ਬਾਕੀ LCDਆਂ ਦਾ ਤਾਂ ਕੋਈ ਪਤਾ ਨਹੀਂ, ਮੁੰਦੀਆਂ ਸੁਣੀ ਦਾ ਤਾਂ ਗਿਣੇ ਨਹੀਂ ਕਿਤੇ।
ਤੇ ਬਾਕੀ ਛੱਲੇ ਮੁੰਦੀਆਂ ਦਾ ਤਾਂ ਪਤਾ ਨਹੀਂ ਜਾਂ ਇਹਨਾਂ ਚੀਜ਼ਾਂ ਦਾ ਜੀ।
ਹਾਂਜੀ,
ਤੇ ਬਾਈ, ਤੁਸੀਂ ਕੋਈ ਜਿਵੇਂ ਕਿਸੇ ਰੇਡ ਤੇ ਪੈਸੇ ਲੱਗੇ ਹੁੰਦੇ ਨੇ ਤੇ ਉਹ ਜੱਫਾ ਵੀ ਲਾਇਆ ਕੋਈ?
ਰੇਡ 'ਤੇ ਹੀ ਲੱਗੇ ਸੀ ਆਪਣੇ, ਕਿਹਾ ਜੀ ਲੁੱਦਰ ਦੀ ਰੇਡ 'ਤੇ ਲਾਈ ਦਾਰੇ ਨੇ ਜੀ।
ਜੀ।
ਵੀ ਮੈਂ ਲੁੱਦਰ ਨੂੰ ਜੱਫਾ ਲਾਇਆ, ਉਹਨੇ ਤਕਰੀਬਨ 40,000 ਰੁਪਇਆ ਉਦੋਂ ਦੀ ਛੱਡਤਾ ਸੀ ਉਹਨੇ ਗਰਾਊਂਡ ਦੇ ਵਿੱਚ ਹੀ।
ਜੀ।
ਬਾਕੀ ਹੋਰ 11-11 ਹਜ਼ਾਰ ਦੇ ਜੱਫੇ ਲਾਏ ਹੋਣੇ ਕੋਈ।
ਜੀ। ਤੇ ਇਹ ਜੱਫਾ ਕਦੋਂ ਲਾਇਆ ਸੀ 40,000 ਵਾਲਾ ਜੀ? ਕਿਹੜੇ ਸਾਲ ਦੀ ਗੱਲ ਹੈ?
ਇਹ 2011-12 ਦੀ ਗੱਲ ਹੈ ਜੀ, ਮੈਨੂੰ ਲੱਗਦਾ ਗੱਗੜਪੁਰ ਟੂਰਨਾਮੈਂਟ ਸੀ ਸੰਗਰੂਰ ਦੇ ਲਾਗੇ ਜੀ।
ਜੀ, ਗੱਗੜਪੁਰ ਦੇ ਕੱਪ ਤੇ ਲਾਇਆ ਸੀ।
ਹਾਂਜੀ।
ਜੀ। ਤੇ ਬਾਈ, ਤੁਹਾਡੇ ਕੁਝ ਯਾਦਗਾਰੀ ਮੈਚ ਇੰਡੀਆ ਵਾਲੇ ਵੀ, ਇੱਕ ਪਿੰਡ ਓਪਨ ਦੇ ਵੀ ਤੇ ਬਾਹਰਲੇ ਵੀ, ਤੇ ਕੁਛ ਕੁ ਜਿਹੜੇ ਮੈਚ ਨੇ ਨਾ ਤੁਹਾਡੇ ਵਧੀਆ ਵੀ ਤੇ ਜਿਹੜੇ ਲੂਜ਼ ਰਹਿ ਗਏ ਉਹ ਵੀ, ਉਹਨਾਂ ਦਾ ਜ਼ਿਕਰ ਵੀ ਜਿਹੜਾ ਦਰਸ਼ਕਾਂ ਦੇ ਨਾਲ ਜ਼ਰੂਰ ਕਰੋ।
ਵਧੀਆ ਮੈਚ ਜੀ ਆਪਣੇ ਇੱਥੇ ਲੱਗਿਆ ਕਿ ਹਾਂ ਸਾਡਾ ਜੀ 2008 ਦੇ ਵਿੱਚ ਪਰਸਰਾਮਪੁਰ ਮੈਚ ਲੱਗਾ ਜੀ, ਦਸ਼ਮੇਸ਼ ਕਲੱਬ ਨਕੋਦਰ ਦਾ ਅਤੇ ਪਰਸਰਾਮਪੁਰ ਦਾ ਜੀ।
ਜੀ।
ਨਕੋਦਰ ਕੰਨੀਓਂ ਗਰਲਾਲ, ਕੁਲਜੀਤਾ ਬਹੁਤ ਫਿੱਟ ਸੀ, ਗਰਲਾਲ ਵੀ ਬਹੁਤ ਤਕੜਾ ਸੀ। ਉਦੋਂ ਅਸੀਂ ਕਿਹਾ 13 ਜੱਫੇ ਲਾਏ, ਉੱਧਰ ਲੱਗੇ 14 ਜੱਫੇ ਜੀ।
ਜੀ।
ਅਤੇ ਦਰਸ਼ਕ ਅੱਜ ਵੀ ਯਾਦ ਕਰਦੇ ਜੀ ਉਹ ਮੈਚ ਨੂੰ, ਜਿਹਨੇ ਦੇਖਿਆ ਉਹ ਉਹਨਾਂ ਨੂੰ ਯਾਦ ਹੋਣਾ ਵੀ ਮੇਰਾ ਯਾਦਗਾਰੀ ਮੈਚ ਉਹ ਆ ਜੀ, ਬਹੁਤ ਤਕੜਾ ਮੈਚ ਲੱਗਿਆ ਜੀ।
ਜੀ। ਵਾਹ ਜੀ ਵਾਹ। ਕਿੰਨੇ ਜੱਫੇ ਲਾਏ ਸੀ?
ਹਾਂਜੀ, ਮੈਂ ਲਾਈ 6 ਜੱਫੇ, 3 ਕੁਲਜੀਤੇ ਨੂੰ ਜੀ, 3 ਗਰਲਾਲ ਨੂੰ, 6 ਜੱਫੇ ਸੀਗੇ ਜੀ।
ਜੀ। ਵਾਹ ਜੀ ਵਾਹ। ਉਸ ਟਾਈਮ 'ਤੇ ਜੀ।
ਹਾਂਜੀ।
ਜੀ। ਅਤੇ ਇਸ ਤੋਂ ਇਲਾਵਾ ਹੋਰ ਜੀ?
ਹੋਰ ਇੱਕ ਮੇਰੇ ਯਾਦਗਾਰੀ ਰੇਡ ਆ ਜੀ, ਬਾਹਰ ਦੀ ਗੱਲ ਹੈ, ਸੁਖਬੀਰ ਦੇ ਸੱਟ ਵੱਜ ਗਈ।
ਹਾਂਜੀ।
ਸਾਡਾ ਈਰਸ ਨਾਲ ਮੈਚ, ਕਰਮੀ ਵਰਗੇ, ਭਾਊ ਵਰਗੇ, ਇੰਦਰ ਵਰਗੇ ਖੇਡ ਰਹੇ ਸੀ ਉੱਧਰੋਂ, ਕਾਲਾ ਸੰਧੇ ਵਾਲੇ ਆ, ਭਿੰਦਾ ਬਰੋਲਾ ਸੀ ਉੱਧਰ, ਇੱਧਰ ਬਾਰਕਿੰਗ ਦੀ ਟੂਰਨਾਮੈਂਟ ਸੀ, ਬਾਰਕਿੰਗ ਦੀ ਟੀਮ ਦਾ ਅਤੇ ਈਰਸ ਦਾ ਮੈਚ ਸੀਗਾ।
ਹਾਂਜੀ ਹਾਂਜੀ। ਜੀ। ਹੂੰ।
ਲਾਸਟ ਰੇਡ 'ਤੇ ਜੱਥਾ ਹਾਰ ਜੀ, ਸੁਖਬੀਰ ਦੇ ਸੱਟ ਵੱਜ ਗਈ ਅਤੇ ਉਹ ਰੇਡ ਮੈਂ ਪਾ ਕੇ ਆਇਆ, ਮੈਂ ਕੇਵਲ ਭਾਊ ਦੇ ਹੱਥ ਲਾ ਕੇ ਭੱਜਿਆ ਜੀ।
ਜੀ।
ਉਹ ਵੀ ਯਾਦਗਾਰੀ ਮੈਚ ਆ, ਰੇਡ ਪਾਈ ਮੈਂ ਜੀ।
ਜੀ।
ਹਾਂਜੀ।
ਅਤੇ ਹੋਰ ਇਸ ਤੋਂ ਇਲਾਵਾ ਜੀ?
ਹੋਰ ਜੀ ਇੱਕ ਵਾਰੀ ਇੱਥੇ ਮੈਚ ਲੱਗਾ ਜੀ ਆਪਣਾ ਸਬੱਦੀ ਜੀ।
ਹੂੰ।
ਅਸੀਂ ਖੇਡਦੇ ਜੀ ਆਪਣੇ ਜੀ ਵਰਲਡ ਬਾਲ 'ਚ ਖੇਡ ਰਹੇ ਸੀ ਕਰਮੀ ਨਾਲ।
ਹੂੰ।
ਸਾਡਾ ਰੇਡਰ ਸੀ ਨਾਟ ਝੋਟ ਅਤੇ ਇੱਕ ਇੰਦਾ ਨੱਥੋਏੜੀ ਵਾਲਾ ਜੀ।
ਜੀ। ਹੂੰ।
ਉੱਧਰ ਧੰਨਾ ਸ਼ਹੀਦ ਨਾਲ ਸਾਡਾ ਫਾਈਨਲ ਮੈਚ ਸੀਗਾ ਜੀ।
ਜੀ।
ਉੱਧਰ ਖੁਸ਼ੀ ਅਤੇ ਵਰਿੰਦਰ ਖੇਡ ਰਹੇ ਸੀ, ਰੇਡਰ ਸੀ ਕਾਲਾ ਧਨੌਲੇ ਵਾਲਾ ਉਹਨਾਂ ਦੇ।
ਹੂੰ। ਜੀ।
ਸਾਡੇ ਤਿੰਨਾਂ ਦੇ ਇੱਕ ਇੱਕ ਜੱਫਾ ਸੀ, ਉੱਧਰ ਖੁਸ਼ੀ 3 ਲਾਈ ਬੈਠਾ ਸੀਗਾ ਅਤੇ 2 ਵਰਿੰਦਰ ਦੇ ਸੀਗੇ।
ਜੀ।
ਅਤੇ ਮਗਰਲੇ ਦੋਏ ਰੇਡਾਂ 'ਤੇ ਜੀ ਮੈਂ ਇੱਕ ਤਾਂ ਕਾਲੇ ਧਨੌਲੇ ਨੂੰ ਜੱਫਾ ਲਾਤਾ, ਵੀਡੀਓ ਕਲਿੱਪ ਜੇ ਪਾਏ ਵੀ ਪਏ ਜੀ ਇੰਟਰਨੈਟ 'ਤੇ।
ਜੀ।
ਅਤੇ ਐਂਡ ਵਾਲੀ ਰੇਡ 'ਤੇ ਮੈਂ ਉਹ ਮੁੰਡੇ ਧੰਨੇ ਸ਼ਹੀਦ ਵਾਲੇ ਨੂੰ ਜੱਫਾ ਲਾਤਾ ਜੀ।
ਹੂੰ।
ਮੇਰੇ 7 ਟੱਚ 3 ਜੱਫੇ, ਖੁਸ਼ੀ ਦੇ 10 ਟੱਚ 3 ਜੱਫੇ।
ਜੀ।
ਨਾ ਤਾਂ ਅਸੀਂ ਮੈਚ ਜਿੱਤ ਗਏ ਜੀ, ਨਾ ਇਹ ਮੋਟਰਸਾਈਕਲ ਜਿੱਤਿਆ ਜੀ ਉੱਥੋਂ ਮੈਂ।
ਜੀ।
ਇਹ ਵੀ ਯਾਦਗਾਰੀ ਮੈਚ ਹੈ ਜੀ ਆਪਣਾ।
ਹਾਂਜੀ ਹਾਂਜੀ।
ਹਾਂਜੀ, ਸਬੱਦੀ ਕਲਾਂ ਹੋਇਆ ਸੀਗਾ ਜੀ ਇਹ 2016 ਦੇ ਵਿੱਚ, 15-16 ਦੇ ਵਿੱਚ।
ਜੀ। ਅਤੇ ਹੋਰ ਕੋਈ ਇਸ ਤੋਂ ਇਲਾਵਾ ਜੀ?
ਹੋਰ ਇੱਕ ਦੋ ਥਾਈਂ ਹੋਇਆ ਜੀ ਅਸੀਂ, ਇੱਕ ਤਾਂ ਮੇਰੇ ਯਾਦ ਹੈ ਜੀ, ਗਏ, ਸਾਡੀ ਟੀਮ ਬਹੁਤ ਤਕੜੀ ਬਣੀ।
ਹੂੰ।
ਢਿੱਲਵਾਂ ਦੀ ਗੱਲ ਹੈ ਜੀ, ਜੇ ਉਹ ਕਹਿੰਦੇ ਵੀ ਦੌਣ ਫਾਲ ਦੱਸਦੇ ਸਾਨੂੰ।
ਜੀ।
ਸਾਡੇ ਨਾਲ ਖੇਡਿਆ ਜੀ ਕਾਲੂ ਰਸੂਲਪੁਰੀਆ, ਘੋਨੀ ਰਾਣੇ ਵਾਲਾ, ਪੱਪੂ ਚੂੜ ਚੱਕੀਆ।
ਹਾਂਜੀ। ਜੀ।
ਹੁਣ ਮਹਿਰਾਜ ਦੀ ਟੀਮ ਨਾਲ ਮੈਚ ਸਾਡਾ ਜੀ, ਕੌਰੀ ਮਹਿਰਾਜ ਵਾਲਾ ਕਪਤਾਨ ਨਵਾਂ ਨਵਾਂ ਸੀਗਾ।
ਹੂੰ।
ਅਸੀਂ ਕਿਤੇ ਵੀ ਨਰੋਲ ਪਿੰਡਵਾਰ ਦੀ ਟੀਮ ਸਾਡੀ ਮਹਾਰਾਜ ਨੂੰ ਨਹੀਂ ਹਰੇ ਸੀਗੇ।
ਜੀ।
ਅਤੇ ਸਾਨੂੰ ਉੱਦਾਂ ਹੀ ਮੈਚ ਦੋ ਦੋ ਜੱਫੇ ਲੱਗੇ ਦੋਨੇ ਪਾਸੇ, ਸਾਨੂੰ ਅਸੀਂ ਮੈਚ ਅੱਧੇ ਪੁਆਇੰਟ 'ਤੇ ਹਾਰ ਗਏ ਜੀ।
ਹੂੰ। ਜੀ।
ਐਡੀ ਤਕੜੇ ਖੇਡ ਰਹੇ ਸੀ ਕਾਲੂ ਰਸੂਲਪੁਰੀਆ, ਘੋਨੀ, ਪੱਪੂ ਚੂੜ ਚੱਕੀਆ ਜੀ।
ਜੀ।
ਅਤੇ ਉਹ ਮੈਚ ਸਾਡਾ ਜੀ ਐਂ ਸੀ ਵੀ ਜਿੱਤ ਗਏ ਸੀ, ਅਸੀਂ ਜਿੱਤ ਕੇ ਗਏ ਸੀ, ਬਸ ਉੱਥੇ ਹਾਰ ਗਏ ਸੀ, ਸਾਨੂੰ ਪਤਾ ਹੀ ਨਹੀਂ ਜਾਂ ਹਾਰ ਦਾ ਜਾਂ ਚੇਤੇ ਵੀ ਨਹੀਂ ਸੀ ਵੀ ਅਸੀਂ ਹਾਰ ਜਾਂਗੇ।
ਹਾਂ, ਮੈਂ ਤੁਹਾਨੂੰ ਵਿਸ਼ਵਾਸ ਸੀ।
ਹਾਂਜੀ, ਐਂ ਸੀ ਵੀ ਜਿੱਤਾਂਗੇ, ਵੀ ਅੱਜ ਤਾਂ ਪੱਪੂ ਕਾਲੂ ਆ, ਵੀ ਅਸੀਂ ਤਾਂ ਨਰੋਲ ਨਹੀਂ ਕਿਤੇ ਹਾਰੇ ਇਹਨਾਂ ਨੂੰ।
ਹਾਂਜੀ ਹਾਂਜੀ।
ਉਦੋਂ ਸਾਨੂੰ ਉਹ ਮੈਚ ਸਾਡਾ ਹੋਇਆ ਜੀ ਸਾਨੂੰ ਬਹੁਤ ਵੀ ਐਂ ਜਿੱਤ ਕੇ ਹੰਕਾਰ ਕਰਕੇ, ਹੰਕਾਰ ਵਾਲੀ ਗੱਲ ਹੋਈ ਜੀ, ਹੰਕਾਰ ਕਰਕੇ ਵੀ ਜਿੱਤ ਹੀ ਜਾਣਾ ਹੈਗਾ।
ਜੀ। ਮੈਂ ਉਹ ਤੁਹਾਨੂੰ ਇਹ ਵਿਸ਼ਵਾਸ ਜਿੱਤੇ ਪਏ ਹਾਂ ਜੀ। ਮਤਲਬ ਮੈਚ ਤੁਸੀਂ ਹਾਰ ਗਏ।
ਹਾਂ ਜੀ, ਮੈਚ ਹਾਰ ਗਏ। ਹੋਰ ਮੇਰੇ ਬਾਈ ਯਾਦਗਾਰੀ ਮੈਚ ਕੇਰਾਂ 2009-10 ਦੀ ਗੱਲ ਹੈ, ਲੰਡੇ ਕੇ ਹੋਇਆ ਜੀ ਸਾਡਾ ਮੈਚ, ਫਾਈਨਲ ਮੈਚ।
ਕੀ ਹੋ ਜੀ।
ਰਸੂਲਪੁਰ ਦੀ ਟੀਮ ਖੇਡ ਰਹੀ ਸੀ, ਤੇਜੀ, ਕਾਲੂ ਅਤੇ ਪੱਪੂ ਖੇਡ ਰਹੇ ਉਹਨਾਂ ਜੀ।
ਜੀ।
ਅਤੇ ਮੈਂ ਖੇਡ ਰਿਹਾ ਸਰਾਵਾਂ ਦੇ ਵਿੱਚ ਜੀ, ਜਗਦੀਪ ਢੀਮਾਂ ਵਾਲੀ ਵਾਲਾ, ਘੋਨੀ ਅਤੇ ਇੱਕ ਮੈਂ, ਤਿੰਨੇ ਖੇਡ ਰਹੇ ਸਰਾਵਾਂ।
ਜੀ।
ਉਸ ਮੈਚ ਦੇ ਵਿੱਚ ਖਾਸੀਅਤ ਇਹ ਰਹੀ ਕਿ ਮੈਂ ਜੀ 12 ਟੱਚ ਅਤੇ 10 ਜੱਫੇ ਜੀ ਤੇਜੀ ਦੇ ਅਤੇ ਕਾਲੂ ਨੂੰ ਜੀ।
ਜੀ। ਵਾਹ ਜੀ, ਵਾਹ ਜੀ ਵਾਹ।
ਅਤੇ ਉੱਥੇ ਦੇਖਣ ਵੀ ਸਾਰੇ ਵੀ ਆਹ ਕੀ ਕਰੀ ਜਾਂਦਾ ਜੀ। ਅਤੇ ਉਦੋਂ ਬਾਅਦ ਜੀ ਸਾਡਾ 2005 ਦੀ ਗੱਲ ਹੈ, ਗੁਰੂ ਕੀ ਢਾਬ ਗਰਮੀਆਂ 'ਚ ਮੈਚ ਹੁੰਦਾ ਜੀ।
ਹੂੰ। ਹਾਂਜੀ।
ਫਰੀਦਕੋਟ ਦੇ ਨਾਲ ਹੀ ਜੈਤੋ ਮੰਡੀ ਕੋਲੇ।
ਜੀ।
ਉੱਥੇ ਸਾਡਾ ਮੈਚ ਆ ਗਿਆ ਜੀ ਸਰਾਵਾਂ ਦੇ ਨਾਲ। ਅਤੇ ਅਸੀਂ ਨਵੇਂ ਨਵੇਂ ਬਾਹਰੋਂ ਖੇਡ ਕੇ ਸੁਖਬੀਰ ਵਰਗੇ ਐਂ ਦੱਖਣ, ਸਾਡੇ ਵਜਨ ਥੋੜ੍ਹੇ ਸੀਗੇ।
ਜੀ। ਹਾਂਜੀ ਹਾਂਜੀ।
ਅਤੇ ਸਾਡੇ ਜੀ ਕੀ ਹੋਇਆ ਜੀ, ਖਰਾਜੀ ਦੇ ਗਿੱਟੇ 'ਤੇ ਸੱਟ ਲੱਗ ਗਈ ਜੀ ਮੈਚ ਤੋਂ ਇੱਕ ਮੈਚ ਤੋਂ ਪਹਿਲਾਂ ਹੀ।
ਹੂੰ।
ਉਹ ਮੈਚ ਫਿਰ ਖਰਾਜੀ ਸਾਨੂੰ ਕਹਿੰਦਾ ਵੀ ਮੈਥੋਂ ਤਾਂ ਇੱਦਾਂ ਪੈਣੀਆਂ ਨਹੀਂ, ਮੇਰਾ ਤਾਂ ਸੁੱਜਿਆ ਪਿਆ ਵੀ ਗਿੱਟਾ।
ਹੂੰ।
ਅਤੇ ਚਲੋ ਜੀ ਫਿਰ ਮੈਂ ਵਗ ਗਿਆ ਜੀ, ਚਲੋ ਮੈਂ ਕਿਹਾ ਵੀ ਮੈਂ ਕੌਡੀਆਂ ਪਾਊਂ।
ਹਾਂਜੀ।
ਸਾਡੇ ਨਾਲ ਬਾਜਾ ਮੱਲਣ ਵਾਲਾ ਖੇਡਦਾ ਸੀਗਾ ਜੀ।
ਹੂੰ।
ਸਾਡੇ ਖੇਡੇ ਜਦੋਂ ਮੈਂ ਪਹਿਲੀ ਰੇਡ 'ਤੇ ਮੈਂ ਭਿੰਦੇ ਬਰੂੜ ਨੂੰ ਜੀ ਡੇਢ ਵਾਲਾ ਜੱਫਾ ਲਾਤਾ ਜੀ।
ਜੀ।
ਅਤੇ ਉਦੋਂ ਬਾਅਦ ਜੀ ਸਾਨੂੰ 7 ਕੁ ਪਤਾ ਨਹੀਂ 10 ਕੁ ਮਿੰਟ ਦਿੱਤੇ, ਉਦੋਂ ਬਾਅਦ ਮੈਂ ਇਕੱਲੇ ਨੇ ਕਬੱਡੀਆਂ ਪਾਤੀਆਂ ਜੀ ਉਹਨਾਂ ਦੇ, ਅਤੇ ਮੈਂ ਕੋਈ ਜੱਫਾ ਨਹੀਂ ਖਾਧਾ ਜੀ।
ਹੂੰ। ਜੀ।
ਖਰਾਜੀ ਦੇ ਰੇਤਾ ਮਲੀ ਜਾਣ, ਖਰਾਜੀ ਕਹਿੰਦਾ ਮੈਂ ਤਾਂ ਕਬੱਡੀ ਨਹੀਂ ਪਾਉਣੀ।
ਹੂੰ।
ਇਹ ਸੇਵ ਕਰਕੇ ਕਹਿੰਦਾ ਨਹੀਂ ਤੂੰ ਕਬੱਡੀ ਪਾਏਂਗਾ, ਅਸੀਂ ਤਾਂ ਤੇਰੇ ਦੇ ਮਿੱਟੀ ਮਲਾਂਗੇ।
ਹੂੰ।
ਮਿੱਟੀ ਲਾ ਲਈ ਜੀ।
ਜੀ।
ਅਤੇ ਅਸੀਂ ਨਵੇਂ ਸੀਗੇ, ਸੁਖਬੀਰ ਨੇ ਕਿੱਥੇ ਮਿੱਟੀ ਲਵਾਵੇ ਜੀ ਸਾਥੋਂ।
ਹੂੰ।
ਚੱਲ ਅਸੀਂ ਕਿਹਾ ਕੋਈ ਨਹੀਂ, ਭਿੰਦਾ ਖੇਡਦਾ ਇੱਕ ਹੀ।
ਹੂੰ।
ਅਤੇ ਉਦੋਂ ਬਾਅਦ ਸੁਖਬੀਰ ਦਬਾ ਦਬ ਕਾਹਲੀ ਕਾਹਲੀ ਕੌਡੀਆਂ ਪਾਵੇ ਜੀ ਵੀ ਇਹ ਹੰਭਾ ਲਊ ਮੈਂ ਜਵਾਕ ਨੂੰ।
ਹੂੰ। ਜੀ।
ਹੁਣ ਸਾਡੀ ਮਿਹਨਤ ਹੀ ਬਾਹਲੀ ਆ, ਹੁਣ ਆਹ ਮਹੀਨਿਆਂ 'ਚ ਅਸੀਂ ਘੱਟ ਤੋਂ ਘੱਟ 35-40 ਟੂਰਨਾਮੈਂਟ ਜਿੱਤੀ ਬੈਠੇ ਸੀਗੇ ਜੀ ਅਸੀਂ ਗਰਮੀਆਂ ਦੇ।
ਜੀ।
ਅਤੇ ਇੱਕ ਚਾਅ ਬੜਾ ਸੀਗਾ ਜੀ, ਓਪਨ ਖੇਡਣ ਲੱਗਿਆ, ਓਪਨ ਖੇਡਣ ਲੱਗਿਆ।
ਹੂੰ।
ਇੱਕ ਖੇਡਣ ਸਾਰ ਹੀ ਉਹ ਬਸ ਓਪਨ ਨਵੇਂ ਸਿਰੋਂ ਜਿੱਤਣ ਲੱਗ ਗਏ ਜੀ। ਅਤੇ ਉਦੋਂ ਬਾਅਦ ਜੀ ਮੈਂ ਪਹਿਲਾ ਜੱਫਾ ਲਾ ਕੇ ਕੌਡੀਆਂ ਪਾ ਗਿਆ ਜੀ, ਸਾਰੀਆਂ ਕੌਡੀਆਂ 10 ਮਿੰਟ ਹੀ ਕੌਡੀਆਂ ਪਾਤੀਆਂ ਅਤੇ ਮੈਚ ਅਸੀਂ ਹਰਾਤਾ ਜੀ।
ਹੂੰ। ਜੀ।
ਅਤੇ ਲੋਕ ਸਾਨੂੰ ਚੱਕੀ ਫਿਰਨ ਵੀ ਤੁਸੀਂ ਤਾਂ ਐਡੀ ਤਗੜੀ ਟੀਮ ਹਰਾ ਤੀ।
ਹਾਂਜੀ।
ਅਤੇ ਉਸ ਤੋਂ ਬਾਅਦ ਜੀ ਸਾਡਾ ਇੱਕ ਮੈਚ ਜੀ ਸਾਡਾ ਲੱਗਿਆ ਹਰਿਆਣੇ 'ਚ ਜੀ।
ਹੂੰ।
ਹਰਿਆਣੇ 'ਚ ਮੈਂ ਇੱਥੋਂ ਤਾਊ ਦੇ ਨਾਲ ਗਿਆ ਸੀਗਾ ਜੀ, ਵਧਾਵੜੇ ਵਾਲੇ ਨਾਲ।
ਹੂੰ।
3 ਦਿਨ ਸਾਨੂੰ ਲੱਗ ਗਏ ਜੀ ਉੱਥੇ।
ਹੂੰ।
ਹਰਿਆਣੇ ਤਾਂ ਐਂ ਤਾਂ ਹੈ ਨਹੀਂ ਵੀ ਮੰਤਰੀ ਨੂੰ ਵੀ ਨਾਮ ਵੰਡਣਾ ਹੈ, ਤਾਂ ਖੁੱਲ੍ਹਾ ਕੰਮ ਚੱਲਦਾ, ਕਹਿੰਦੇ ਕੱਲ੍ਹ ਕੋ ਹੋਊਗਾ ਮੈਚ।
ਹੂੰ। ਹਾਂਜੀ।
ਅਸੀਂ ਵਗ ਗਏ ਜੀ, ਸਾਡਾ 3-4 ਮੈਚ ਖੇਡਿਆ ਜੀ ਮੈਂ।
ਹੂੰ।
ਹਰ ਇੱਕ ਮੈਚ ਮੇਰੇ 6-7 ਜੱਫੇ ਜੀ।
ਜੀ।
ਟੀਟੇ ਟੂਟੇ ਵਰਗੇ ਸਾਰੇ ਹੀ ਖੇਡ ਸੀਗੇ ਜੀ, ਇਹਨਾਂ ਨਾਲ ਮੈਚ ਲੱਗੇ।
ਹੂੰ।
ਧਨੌਰੀ ਨਾਲ ਸਾਡਾ ਫਾਈਨਲ ਲੱਗ ਗਿਆ, ਫਾਈਨਲ ਮੈਚ ਅਸੀਂ ਹਾਰ ਗਏ।
ਹੂੰ। ਜੀ।
ਅਤੇ ਤਾਊ ਦੇ ਨਾਲ ਰੇਡਰ ਕਮਜ਼ੋਰ ਸੀ।
ਹੂੰ।
ਉੱਥੇ ਜਿੰਨੇ ਵੀ ਮੈਚ ਖੇਡਿਆ ਮੈਂ, ਸਾਰੇ ਮੈਚਾਂ ਮੇਰੇ 7-7, 8-8 ਜੱਫੇ ਸੀਗੇ।
ਜੀ।
ਅਤੇ ਉੱਥੇ ਵੀ ਲੋਕਾਂ ਨੇ ਬੜਾ ਪਿਆਰ ਦਿੱਤਾ ਜੀ।
ਜੀ।
ਅੱਜ ਤੱਕ ਆਪਣਾ ਵਧੀਆ ਹਰਿਆਣੇ 'ਚ ਵੀ ਚੰਗੀ ਟੌਰ ਆਈ, ਲੋਕ ਇੱਜ਼ਤ ਮਾਣ ਵਧੀਆ ਕਰਦੇ ਆ।
ਹਾਂਜੀ ਹਾਂਜੀ, ਪੂਰਾ ਜੀ।
ਹਾਂਜੀ।
ਹਾਂਜੀ ਹਾਂਜੀ।
ਅਤੇ ਹੋਰ ਇੱਕ ਵਾਰੀ ਦਿੱਲੀ ਕੋਲ ਗਏ ਜੀ ਖੇਡਣ, ਗੁੜਗਾਉਂ ਕੋਲੇ।
ਹੂੰ।
ਅਸੀਂ ਗਏ ਸੀ ਅੰਬੀ ਠੂਰ 'ਚ ਖੇਡਣ ਜੀ, ਅਕੈਡਮੀਆਂ ਦੇ ਆਲ ਓਪਨ ਦੇ ਮੈਚ ਸੀ।
ਜੀ। ਹਾਂਜੀ।
ਉਹ ਸਾਡੀ ਟੀਮ ਇੰਨੀ ਤਗੜੀ ਬਣੀ ਜੀ, ਏਕਮ ਮੱਖਣ ਸਾਰੇ ਸੀ, ਕੋਨੀ ਮੈਂ, ਅਤੇ ਅਸੀਂ ਉੱਥੋਂ ਸੈਂਟਰੋ ਕਾਰ ਸੀ, ਉੱਥੋਂ ਸੈਂਟਰੋ ਕਾਰ ਜਿੱਤੀ ਜੀ।
ਹੂੰ। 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 ਜੀ।
ਹਾਂਜੀ, ਸਾਰੀ ਟੀਮ ਦੀ ਰੱਖੀ ਸੀ ਉਹਨਾਂ ਨੇ ਜੀ।
ਹੂੰ।
ਪਰ ਉਹ ਤੋਂ ਬਾਅਦ ਕਿਆ ਜੀ ਕੋਚ 'ਤੇ ਪਤਾ ਨਹੀਂ ਹੋ ਗਿਆ ਉਹਨੂੰ, ਪ੍ਰਬੰਧਕ ਕਹਿੰਦੇ ਵੀ ਤੁਸੀਂ ਆਪਦੀ ਟੀਮ ਤਕੜੀ ਬਣਾ ਲਈ, ਦੂਜੀਆਂ ਟੀਮਾਂ ਮਾੜੀਆਂ, ਕਿਉਂ ਪਲੇਅਰ ਦੇ ਬਾੜ ਤੋਂ ਟਲ ਜਾਂਦੇ ਜੀ।
ਹਾਂਜੀ।
ਉੱਥੇ ਦੂਜੀਆਂ ਟੀਮਾਂ ਜਿਹੜੀਆਂ ਪੰਜਾਬ ਦੀਆਂ 4-3 ਗਈਆਂ ਸੀ, ਚਾਰ, ਉਹ ਟੀਮਾਂ ਸਾਡੇ ਮੁਕਾਬਲੇ ਹੈ ਨਹੀਂ ਸੀਗੀਆਂ ਜੀ।
ਹੂੰ।
ਸਾਡੀ ਟੀਮ ਸਾਰੇ ਹਰਿਆਣੇ ਨੂੰ ਹਰਾਤਾ ਸੀ ਤਾਂ ਜੀ।
ਜੀ।
ਚੰਗੀਆਂ ਟੀਮਾਂ ਬਣੀਆਂ ਸੀ ਹਰਿਆਣੇ ਦੀਆਂ, ਬਿੱਛੂ ਬੋਲਰ ਵਰਗੇ ਸਾਰੇ ਸੀ।
ਹਾਂਜੀ।
ਅਤੇ ਉਹ ਮੈਚ ਜੀ ਸਾਡਾ ਬਹੁਤ ਵਧੀਆ ਲੱਗਿਆ ਉੱਥੇ ਜੀ, ਸੈਂਟਰੋ ਕਾਰ ਜਿੱਤੀ।
ਜੀ। ਜੀ।
ਪਰ ਪੈਸੇ ਸਾਨੂੰ ਅੱਧੇ ਦੇ ਕੇ ਗਏ ਉਹ ਆ ਕੇ ਇੱਥੇ ਜਦੋਂ ਫੈਡਰੇਸ਼ਨ ਵਾਲਿਆਂ ਦੇ ਕੋਲੇ।
ਵੀ ਤੁਹਾਡੀ ਟੀਮ ਹੈਵੀ ਸੀ?
ਹਾਂਜੀ ਹਾਂਜੀ, ਕਹਿੰਦਾ ਵੀ ਤੁਹਾਡੀ ਆਪਦੀ ਟੀਮ ਚੰਗੀ ਬਣਾ ਲੈ, ਦੂਜੀਆਂ ਟੀਮਾਂ ਦਾ ਕਹਿੰਦਾ ਤੂੰ ਲੈ ਕੇ ਨਹੀਂ ਗਿਆ, ਮੇਰੇ ਟੂਰਨਾਮੈਂਟ ਖਰਾਬ ਕਰਤਾ।
ਹੂੰ।
ਇੱਕ ਉਹ ਗੁੜਗਾਉਂ ਵਾਲਾ ਮੈਚ ਬਹੁਤ ਵਧੀਆ ਲੱਗਿਆ ਜੀ ਸਾਡਾ, ਉੱਥੇ ਵਧੀਆ ਜੱਫੇ ਲਾਏ ਜੀ।
ਜੀ। ਹਾਂਜੀ ਹਾਂਜੀ।
ਹਾਂਜੀ, ਬਾਕੀ ਹੋਰ ਮੈਚ ਧਰਮਾ ਬਾਈ ਹੁਣ ਕਿਆ ਯਾਦ ਨਹੀਂ ਹੈਗੇ। ਇੱਕ ਵਾਰ ਇੱਥੇ ਮੈਚ ਲੱਗਿਆ ਜੀ ਸਾਡਾ 62 ਕਿਲੋ ਦਾ, ਆਪਣੇ ਇੱਥੇ ਲਾਗੇ ਜੀ, ਇੱਥੇ ਮਾਘੀ ਤੇ ਮੇਲਾ ਲੱਗਦਾ ਚੌਕੇ ਜੀ।
ਹਾਂਜੀ।
ਉੱਥੇ ਸਾਡਾ ਧੌਲੇ ਨਾਲ ਮੈਚ ਲੱਗਿਆ ਜੀ। ਸਾਡਾ ਅੱਧ ਤੇ ਜਿੱਤ ਹਾਰ ਹੋਈ ਜੀ।
ਹਾਂਜੀ।
ਅਤੇ ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਏ ਵੇ ਸੀ ਮੁੱਖ ਮੰਤਰੀ। ਅਤੇ ਪਿੰਡ ਵਾਲਿਆਂ ਨੇ ਐਂ ਕਹਿ ਤਾ ਜੀ, ਅਕੈਡਮੀ ਆਪਣੇ ਪਿੰਡ ਬਾਹਰ ਦੇ ਮੈਚ ਤੋਂ ਬਾਅਦ ਹੁਣ ਓਪਨ ਦੇ ਜੀ, ਪਹਿਲਾਂ 62 ਕਿਲੋ ਦਾ ਮੈਚ ਦੇਖੋ ਜੀ। ਫਿਰ ਅੱਧੇ ਦੇ ਅਸੀਂ ਜਿੱਤੇ ਜੀ, ਬਰਾਬਰ ਜੱਫੇ, 100 ਰੁਪਿਆ ਉਦੋਂ ਪੁਆਇੰਟ ਦਾ ਬੋਲਿਆ ਜੀ ਬਾਦਲ।
ਜੀ।
ਹਾਂ, ਸਾਡੇ 18.5 ਪੁਆਇੰਟ ਜੀ, ਧੌਲਿਆਂ ਦੇ 18 ਜੀ। ਉਹ ਯਾਦਗਾਰੀ ਮੈਚ ਸੀਗਾ ਜੀ।
ਕਦੋਂ ਹੋਇਆ ਸੀ ਇਹ?
ਇਹ ਜੀ ਹੁਣ 2002-3 ਦੀ ਗੱਲ ਹੋਣੀ ਹੈ ਜੀ।
ਜੀ।
ਹਾਂਜੀ, 62 ਕਿਲੋ ਦਾ ਮੈਚ ਲੱਗਿਆ ਜੀ ਸਾਡਾ।
ਜੀ।